ਜਿੰਝ ਦੇ ਕੇ ਕੁਰਬਾਨੀਆਂ ਬਣਾਇਆ ਖਾਲਸਾ ਬੱਚਿਆਂ ਨੂੰ ਦੱਸਿਆ ਕਰੋ ਝਾਲੇ ਮਿਸਰੇ ਦਵਾਦਸ਼ਾ ਔਰੰਗਾ ਸੀ இந்து ਇਕ ਵੀ ਨਿਰਣ ਦੇਣਾ ਸ਼ਰੀ ਹਾਮ ਕਹਿਦਾ ਸੀ ਦੁਖੀ ਹੋ ਕੇ ਕਸ਼ਮੀਰੀ ਨੰਦਪੁਰ ਅਪੜੇ ਹੈ ਕੋਈ ਗੁਰੂ ਜੀ ਦਾ ਸਿੱਖ ਜਿਹੜਾ ਮੂਰੇ ਹੋ ਕੇ ਟੱਕਰੇ ਜੋ ਚਾਂਦਨੀ ਦੇ ਵਿੱਚ ਕਿਦਾਂ ਸੀਸ ਨੂੰ ਘਟਾਇਆ ਸੀ ਕਿੰਜ ਪਾਇ ਜੈ ਤਾਂ ਸੀਸ ਦਿੱਲੀੋਂ ਲਿਆਇਆ ਸੀ ਗਉਹ ਤੇ ਗਰੀਬ ਵਾਸਤੇ ਗਉਹ ਤੇ ਗਰੀਬ ਵਾਸਤੇ ਤੁਸੀਂ ਵੀ ਮੈਦਾਨ ਵਿੱਚ ਡਟਿਆ ਕਰੋ ਕਿੰਜ ਦੇ ਕੇ ਕੁਰਬਾਨੀਆਂ ਬਣਾਇਆ ਖਾਲਸਾ ਬੱਚਿਆਂ ਨੂੰ ਦੱਸਿਆ ਕਰੋ ਮੇਰੇ ਸਾਹਿਬੇ ਕਮਾਲ ਨੇ ਕਮਾਲ ਕਰਤੀ